ਸੀਐਮ ਸਾਹਿਬ ਦਾ ਨਾਰਾ ਸੀ 13-0, ਪਰ ਵਿਰੋਧੀ ਹੁਣ ਇਹ ਗੱਲ ਕਹਿੰਦੇ ਨੇ ਕਿ 13 ਦੇ ਵਿੱਚੋਂ ਅੱਗੋਂ ਇੱਕ ਕੱਟ ਤੋਂ ਸਿਰਫ 3 ਰਹਿ ਗਏ।
2 ਸਾਲਾਂ 'ਚ, 2.25 ਸਾਲਾਂ 'ਚ ਮਾਨ ਸਾਹਿਬ ਨੇ ਕੰਮ ਕੀਤਾ ਹੈ ਪੰਜਾਬ ਦੀ ਬਿਹਤਰੀ ਲਈ, ਜਵਾਨੀ ਲਈ, ਕਿਸਾਨੀ ਲਈ, ਕਿਸਾਨ ਮਜ਼ਦੂਰ। ਉਹਦੇ ਤੋਂ ਸਾਨੂੰ ਤੇ ਕਿਤੇ ਨਹੀਂ ਲੱਗਿਆ ਵੀ ਅਸੀਂ ਕਿਸੇ ਤਰ੍ਹਾਂ ਡਾਊਨ ਹੈ, ਪਰ ਇਹ ਰਿਜ਼ਲਟ ਡੈਫੀਨਿਟਲੀ ਬੜੇ ਸਰਪ੍ਰਾਈਜ਼ਿੰਗ ਹੈ।
ਜਿਹੜੀਆਂ ਦੋ ਇੰਡੀਪੈਂਡੈਂਟ ਸੀਟਾਂ ਇਸ ਵੇਲੇ ਪੰਜਾਬ ਦੇ ਵਿੱਚ ਆਈਆਂ ਨੇ, ਫਿਰ ਉਹ ਭਾਵੇਂ ਖਡੂਰ ਸਾਹਿਬ ਦੀ ਹੋਵੇ ਜਾਂ ਫਰੀਦਕੋਟ ਵਾਲੀ ਹੋਵੇ, ਕੀ ਦੇਖਦੇ ਹੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਇੱਕ ਪੰਥਕ ਪੋਲਿਟਿਕਸ ਵੀ ਰਿਵਾਈਵਲ ਤੁਹਾਨੂੰ ਲੱਗਦਾ ਉਸ ਦਾ ਹੁੰਦਾ ਹੋਇਆ ਨਜ਼ਰ ਆ ਰਿਹਾ?
ਦੇਖੋ, ਪੰਥ ਨੂੰ ਤੇ ਪੰਜਾਬ ਚੋਂ ਰੂਲ ਆਊਟ ਕਰ ਹੀ ਨਹੀਂ ਸਕਦੇ ਤੁਸੀਂ। ਪੰਜਾਬ ਪੰਥ, ਪੰਥ ਔਰ ਪੰਜਾਬ ਇੱਕ ਦੂਜੇ ਦੇ ਪੂਰਕ। ਤੇ ਇਹ ਜਿਹਨੂੰ ਕਿਸੇ ਨੂੰ ਗਲਤਫਹਿਮੀ ਹੈ ਵੀ ਇਹ ਪੰਥ ਤੋਂ ਬਿਨਾਂ ਪੰਜਾਬ ਦੀ ਕੋਈ ਹੋਂਦ ਨਹੀਂ ਤੇ ਪੰਜਾਬ ਤੋਂ ਬਿਨਾਂ ਪੰਥ ਦੀ ਵੀ ਕੋਈ ਹੋਂਦ ਨਹੀਂ। ਜੇ ਪੰਜਾਬ ਨਾ ਬਣ ਰਿਹਾ ਤੇ ਪੰਥ ਵੀ ਖਤਰੇ 'ਚ ਆ ਗਿਆ।
ਕਾਂਗਰਸ ਨੇ ਆਮ ਆਦਮੀ ਪਾਰਟੀ ਤੋਂ ਬਹੁਤ ਬਿਹਤਰ ਪਰਫਾਰਮੈਂਸ ਦਿੱਤੀ ਹੈ, 7 ਸੀਟਾਂ ਉਹ ਕੱਢ ਕੇ ਲੈ ਕੇ ਗਏ ਨੇ, ਇਸ ਦਾ ਤੁਸੀਂ ਕੀ ਐਨਾਲਿਸਿਸ ਕਰਦੇ ਹੋ?
ਇਹ ਨਹੀਂ ਸਮਝ ਆਈ ਵੀ ਇਹ 10 ਦਿਨ ਪਹਿਲਾਂ ਬੰਦਾ ਆਇਆ, ਉਹਨੂੰ ਕਿਉਂ ਇੰਨੀ ਵੋਟ ਪੈ ਗਈ। ਆਉਣ ਵਾਲੇ ਟਾਈਮ 'ਚ ਇਹਨੂੰ ਵੀ ਠੀਕ ਕਰਾਂਗੇ।
ਤੁਸੀਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ, ਬਿਜਲੀ ਮੁਫਤ ਦੇਣ ਦੀ ਗੱਲ ਕਰ ਰਹੇ ਹੋ, ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰ ਰਹੇ ਹੋ, ਇਹ ਇਸ਼ੂਜ਼ ਕੀ ਤਮਾਮ ਲੋਕਾਂ ਤੱਕ ਨਹੀਂ ਪਹੁੰਚਾ ਸਕੇ, ਡਿਲੀਵਰ ਨਹੀਂ ਕਰ ਸਕੇ, ਜਾਂ ਫਿਰ ਲੋਕਾਂ ਦੇ ਅੰਦਰ ਇੱਕ ਨਿਰਾਸ਼ਾ ਸੀ ਪਾਰਟੀ ਪ੍ਰਤੀ, ਐਮਐਲਏਜ਼ ਪ੍ਰਤੀ? ਕਾਂਗਰਸ ਕਹਿ ਰਹੀ ਹੈ ਕਿ ਅਸੀਂ 27 ਦੇ ਵਾਸਤੇ ਬਿਹਤਰ ਪਰਫਾਰਮੈਂਸ ਦੇਵਾਂਗੇ, ਕਹਿੰਦੇ ਜਿਹੋ ਜਿਹੀ ਪਰਫਾਰਮੈਂਸ ਇੱਥੇ ਦਿੱਤੀ ਹੈ 7 ਸੀਟਾਂ ਦੀ, ਉਹੀ ਪਰਫਾਰਮੈਂਸ ਕਹਿੰਦੇ ਹੁਣ 2027 ਦੇ ਵਿੱਚ ਨਜ਼ਰ ਆਊਗੀ ਔਰ ਕਹਿੰਦੇ ਸੁਪੜਾ ਸਾਫ਼ ਕਰਾਂਗੇ ਅਸੀਂ ਆਮ ਆਦਮੀ।
ਇਹ ਤਾਂ ਲੋਕ ਤੈਅ ਕਰਨਗੇ ਨਾ ਜੀ, ਕਾਂਗਰਸ ਦੇ ਕਹਿਣ ਨਾਲ ਕੀ ਹੋ ਜਾਂਦਾ। ਐ ਤਾਂ ਮੋਦੀ ਜੀ ਵੀ ਕਹਿੰਦੇ 400 ਪਾਰ, ਫਿਰ ਰਹਿ ਗਏ ਨਾ 240 ਤੋਂ ਥੱਲੇ।
ਫਿਰ ਤੁਹਾਡੇ ਤੇ ਵੀ ਲਾਗੂ ਹੁੰਦਾ 13-0 ਤੇ ਤੁਸੀਂ 3 ਤੇ ਰਹਿ ਗਏ।
ਨਹੀਂ, ਮੈਂ ਤਾਂ ਗਗਨ ਜੀ ਆਲਰੇਡੀ ਇਹ ਗੱਲ ਤੁਹਾਡੇ ਕੋਲ ਮੰਨੀ ਹੈ ਵੀ ਇਹ ਨਿਰਾਸ਼ਾਜਨਕ।
ਪਰ ਅਕਾਲੀ ਦਲ ਤੋਂ ਨਾਲ ਜ਼ਿਆਦਾ ਵੋਟ ਸ਼ੇਅਰ ਜਿਹੜਾ ਹੈ ਉਹ ਬੀਜੇਪੀ ਦਾ ਵੱਧਦਾ ਹੋਇਆ ਨਜ਼ਰ ਆਇਆ। 18% ਦੇ ਉੱਤੇ ਬੀਜੇਪੀ ਇਸ ਵੇਲੇ ਸਟੈਂਡ ਕਰ ਰਹੀ ਹੈ, ਅਕਾਲੀ ਦਲ 12-13% ਵੋਟ ਸ਼ੇਅਰ ਦੇ ਉੱਤੇ ਰਹਿ ਗਿਆ ਹੈ, 13% ਦੇ ਉੱਤੇ ਜਾਂ 14% ਦੇ ਉੱਤੇ ਰਹਿ ਚੁੱਕਿਆ ਹੈ। ਬੀਜੇਪੀ ਨੂੰ ਮੰਨਦੇ ਹੋ ਤੁਸੀਂ ਅਗਲਾ ਆਪਣਾ ਕੰਪੀਟੀਟਰ 2027?
ਬੀਜੇਪੀ ਨੋ ਡਾਊਟ ਵੋਟਾਂ ਤਾਂ ਲੈ ਗਈ ਹੈ, ਪਰ ਨਫ਼ਰਤ ਦੀ ਰਾਜਨੀਤੀ ਦੇ ਪੰਜਾਬ 'ਚ ਵੀ ਜਿਹੜੇ ਉੱਗ ਨਹੀਂ ਸਕਦੇ।
ਪੰਜਾਬ ਦੇ ਲੋਕਾਂ ਨੇ ਆਪਣੇ 13 ਨਵੇਂ MP ਚੁਣ ਲਏ ਨੇ। ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਇਸ ਵਾਰ ਅਨੰਦਪੁਰ ਸਾਹਿਬ ਨੇ ਇੱਥੋਂ ਦੀ Malvinder Kang ਹੋਣਾਂ ਨੂੰ ਆਪਣਾ MP ਚੁਣਿਆ। ਸਾਡੇ ਨਾਲ Malvinder Kang ਹੋਣੀ ਮੌਜੂਦ ਨੇ। ਕੰਗ ਸਾਹਿਬ, ਬਹੁਤ ਬਹੁਤ ਸਵਾਗਤ ਆ। MP ਸਾਹਿਬ ਕਹੀਏ ਹੁਣ ਤਾਂ ਤੁਹਾਨੂੰ।
ਧੰਨਵਾਦ ਜੀ। ਨਹੀਂ, MP ਸਾਹਿਬ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਸਤਿਕਾਰਯੋਗ ਵੋਟਰ ਸਾਹਿਬਾਨਾਂ ਨੇ ਬਣਾਇਆ, ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ। ਜਿੱਥੇ ਗੁਰੂ ਸਾਹਿਬ ਦਾ, ਪਰਮਪਿਤਾ ਪਰਮੇਸ਼ਵਰ ਦਾ ਧੰਨਵਾਦ ਹੈ, ਸ਼ੁਕਰਾਨਾ ਹੈ, ਉੱਥੇ ਹੀ ਮਾਨ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਰੇ ਵੋਟਰ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਟਿਕਟ ਅਨਾਉਂਸ ਹੋਣ ਤੋਂ ਲੈ ਕੇ ਕੱਲ੍ਹ ਨਤੀਜਿਆਂ ਤੱਕ ਕੀ ਕੁਝ ਜ਼ਿਹਨ ਦੇ ਵਿੱਚ ਚੱਲ ਰਿਹਾ ਸੀ, ਕੀ ਕੁਝ ਗੱਲਾਂ ਦਿਮਾਗ ਦੇ ਵਿੱਚ ਚੱਲ ਰਹੀਆਂ ਸੀ? ਕਿਉਂਕਿ ਮੁਕਾਬਲਾ ਤੁਹਾਡੀ ਸੀਟ ਤੇ ਵੀ ਬਹੁਤ ਫਸਵਾਂ ਹੋ ਗਿਆ ਸੀਗਾ, ਬਹੁਤ ਘੱਟ ਮਾਰਜਨ ਦੇ ਉੱਤੇ ਵੀ ਕਈ ਵਾਰ ਜਿਹੜਾ ਹੈ ਉਹ ਰਾਉਂਡਸ ਨਿਕਲਦੇ ਹੋਏ ਨਜ਼ਰ ਆਏ। ਜ਼ਿਹਨ 'ਚ ਕੀ ਚੱਲ ਰਿਹਾ ਸੀ? ਲੱਗ ਰਿਹਾ ਸੀ ਕਿ ਅਨੰਦਪੁਰ ਸਾਹਿਬ ਵਾਲੇ ਭਰੋਸਾ ਜਤਾਉਣਗੇ?
ਇਹ ਦੇਖੋ, ਅਸੀਂ ਤੇ ਸਭ ਤੋਂ ਪਹਿਲਾਂ ਕੈਂਪੇਨ ਸ਼ੁਰੂ ਕਰਤੀ ਸੀ, 2 ਅਪ੍ਰੈਲ ਨੂੰ ਟਿਕਟ ਅਨਾਉਂਸ ਹੋਈ ਹੈ ਔਰ ਮੈਨੂੰ ਤੇ ਕਾਊਂਟਿੰਗ ਤੋਂ ਪਹਿਲਾਂ ਕਦੀ ਇੱਕ ਸੈਕਿੰਡ ਲਈ ਵੀ ਦਿਮਾਗ 'ਚ ਨਹੀਂ ਆਇਆ ਵੀ ਅਸੀਂ ਕਿਸੇ ਤਰ੍ਹਾਂ ਜਾਂ ਡਾਊਨ ਜਾ ਰਹੇ ਹਾਂ ਜਾਂ ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵਿਟੀ, ਕੋਈ ਵੀ ਨਹੀਂ। ਬਹੁਤ ਲੋਕਾਂ ਦਾ ਸਤਿਕਾਰ ਸੀ, ਠੋਕ ਵਜਾ ਕੇ ਪਿੰਡਾਂ 'ਚ ਮੀਟਿੰਗਾਂ ਕੀਤੀਆਂ, ਲੋਕਾਂ ਨਾਲ ਕਮਿਊਨੀਕੇਸ਼ਨ ਕੀਤਾ, ਸੰਵਾਦ ਰਚਾਇਆ ਔਰ ਹਰ ਥਾਂ ਭਗਵੰਤ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਲੈ ਕੇ ਗਏ ਹਾਂ, ਕੇਂਦਰ ਦੀ ਤਾਨਾਸ਼ਾਹੀ ਦੇ ਖਿਲਾਫ ਠੋਕ ਵਜਾ ਕੇ ਬੋਲੇ ਹਾਂ। ਕਦੀ ਵੀ ਐਂ ਲੱਗਿਆ ਨਹੀਂ ਵੀ ਅਸੀਂ ਕਿਤੇ ਡਾਊਨ ਹੈ। ਔਰ ਕਿਉਂਕਿ ਕੈਂਡੀਡੇਟ ਵੀ ਦੇਖੋ ਅਕਾਲੀ ਦਲ ਦਾ ਵੀ ਉਹ ਵੀ ਪਰਖਿਆ ਹੋਇਆ ਸੀ, ਕਾਂਗਰਸ ਨੇ ਤੇ ਬਣਾਈ ਇੱਕ ਉਹ ਆ ਵੀ ਇੱਕ ਵਾਰ ਟਰਮ ਪੂਰੀ ਕਰਾਉਂਦੇ, ਦੂਜੀ ਵਾਰ ਬਦਲ ਦਿੰਦੇ ਆ, ਪੈਰਾਸ਼ੂਟ ਹੀ ਬਣਾਉਂਦੇ ਆ। ਸੋ ਬੜਾ ਲੋਕਾਂ ਦਾ ਵਧੀਆ ਆਸ਼ੀਰਵਾਦ ਮਿਲਿਆ। ਹਾਂ, ਇਹ ਕਾਊਂਟਿੰਗ ਦੇ ਦੌਰਾਨ ਜ਼ਰੂਰ ਇੱਕ ਵਾਰ ਦੋ ਮਨ ਚ ਆਇਆ, ਡੈਫੀਨਿਟਲੀ ਆਇਆ, ਜਿਹੜੀ ਗੱਲ ਹੈਗੀ ਆ ਵੀ ਕਿਤੇ ਨਾ ਕਿਤੇ ਫਸਵਾਂ ਮੁਕਾਬਲਾ ਹੋ ਗਿਆ, ਲੇਕਿਨ ਜ਼ਰੂਰਤ ਇਹ ਨਹੀਂ ਸਮਝ ਆਈ ਵੀ ਇਹ 10 ਦਿਨ ਪਹਿਲਾਂ ਬੰਦਾ ਆਇਆ, ਉਹਨੂੰ ਕਿਉਂ ਇੰਨੀ ਵੋਟ ਪੈ ਗਈ। ਆਉਣ ਵਾਲੇ ਟਾਈਮ 'ਚ ਇਹਨੂੰ ਵੀ ਠੀਕ ਕਰਾਂਗੇ।
10 ਦਿਨ ਪਹਿਲਾਂ ਇਹ ਬੰਦੇ ਨੂੰ ਇੰਨੀ ਵੋਟ ਪੈ ਗਈ ਔਰ ਉੱਥੇ ਹੀ ਬਾਕੀ ਆਪਾਂ ਕੌਂਸਟੀਚੁਐਂਸੀਆਂ ਦੀ ਗੱਲ ਕਰੀਏ, ਬਾਕੀ ਆਪਾਂ ਸੀਟਾਂ ਦੀ ਗੱਲ ਕਰੀਏ, ਕਾਂਗਰਸ ਨੇ ਆਮ ਆਦਮੀ ਪਾਰਟੀ ਤੋਂ ਬਹੁਤ ਬਿਹਤਰ ਪਰਫਾਰਮੈਂਸ ਦਿੱਤੀ ਹੈ, 7 ਸੀਟਾਂ ਉਹ ਕੱਢ ਕੇ ਲੈ ਕੇ ਗਏ ਨੇ। ਇਸ ਦਾ ਤੁਸੀਂ ਕੀ ਐਨਾਲਿਸਿਸ ਕਰਦੇ ਹੋ?
ਇਹ ਦੇਖੋ, ਇਹਦੇ ਤੇ ਮੈਨੂੰ ਲੱਗਦਾ ਜੇ ਡਿਟੇਲ 'ਚ ਸਮੀਖਿਆ ਹੋਊਗੀ, ਕਿਉਂਕਿ ਜਿਸ ਤਰੀਕੇ ਨਾਲ 2 ਸਾਲਾਂ 'ਚ, 2.25 ਸਾਲਾਂ 'ਚ ਮਾਨ ਸਾਹਿਬ ਨੇ ਕੰਮ ਕੀਤਾ ਹੈ ਪੰਜਾਬ ਦੀ ਬਿਹਤਰੀ ਲਈ, ਜਵਾਨੀ ਲਈ, ਕਿਸਾਨੀ ਲਈ, ਕਿਸਾਨ ਮਜ਼ਦੂਰ, ਉਹਦੇ ਤੋਂ ਸਾਨੂੰ ਤੇ ਕਿਤੇ ਨਹੀਂ ਲੱਗਿਆ ਵੀ ਅਸੀਂ ਕਿਸੇ ਤਰ੍ਹਾਂ ਡਾਊਨ ਹੈ। ਪਰ ਇਹ ਰਿਜ਼ਲਟ ਡੈਫੀਨਿਟਲੀ ਬੜੇ ਸਰਪ੍ਰਾਈਜ਼ਿੰਗ ਹੈ ਔਰ ਇਹਦੇ ਤੇ ਜ਼ਰੂਰ ਪਾਰਟੀ ਆਉਣ ਵਾਲੇ ਦਿਨਾਂ 'ਚ ਸਮੀਖਿਆ ਕਰੂਗੀ, ਡਿਟੇਲ ਚਰਚਾ ਕਰੂਗੀ, ਫੀਡਬੈਕ ਲਊਗੀ, ਉਸ ਤੋਂ ਬਾਅਦ ਹੀ ਇਸ ਤੇ ਕੁਝ ਕਿਹਾ ਜਾ ਸਕਦਾ।
ਕਿਉਂਕਿ ਕੰਗ ਸਾਹਿਬ, ਸੀਐਮ ਸਾਹਿਬ ਦਾ ਨਾਰਾ ਸੀ 13-0, ਪਰ ਵਿਰੋਧੀ ਹੁਣ ਇਹ ਗੱਲ ਕਹਿੰਦੇ ਨੇ ਕਿ 13 ਦੇ ਵਿੱਚੋਂ ਅੱਗੋਂ ਇੱਕ ਕੱਟ ਤੋਂ ਸਿਰਫ 3 ਰਹਿ ਗਈਆਂ, ਤੁਹਾਨੂੰ 3 ਸੀਟਾਂ ਪ੍ਰਾਪਤ ਹੋਈਆਂ ਨੇ। ਤੁਸੀਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ, ਬਿਜਲੀ ਮੁਫਤ ਦੇਣ ਦੀ ਗੱਲ ਕਰ ਰਹੇ ਹੋ, ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰ ਰਹੇ ਹੋ, ਇਹ ਇਸ਼ੂਜ਼ ਕੀ ਤਮਾਮ ਲੋਕਾਂ ਤੱਕ ਨਹੀਂ ਪਹੁੰਚਾ ਸਕੇ, ਡਿਲੀਵਰ ਨਹੀਂ ਕਰ ਸਕੇ, ਜਾਂ ਫਿਰ ਲੋਕਾਂ ਦੇ ਅੰਦਰ ਇੱਕ ਨਿਰਾਸ਼ਾ ਸੀ ਪਾਰਟੀ ਪ੍ਰਤੀ, ਐਮਐਲਏਜ਼ ਪ੍ਰਤੀ?
ਦੇਖੋ, ਇਹ ਗੱਲਾਂ ਸਾਰੀਆਂ ਮੈਨੂੰ ਲੱਗਦਾ ਵੀ ਹਜੇ ਤੇ ਟੂ ਅਰਲੀ ਟੂ ਸੇ। ਇਹ ਗੱਲਾਂ ਤੇ ਜਿੱਥੇ ਕਮਿਊਨੀਕੇਸ਼ਨ ਸਾਡਾ ਮਸਲਾ ਸੀ ਤੇ ਕੀਤਾ ਕਮਿਊਨੀਕੇਟ, ਲੋਕਾਂ ਨੇ ਉਹਦਾ ਹੁੰਗਾਰਾ ਵੀ ਦਿੱਤਾ। ਜੇ ਅਸੀਂ ਨੌਕਰੀਆਂ ਦੀ ਗੱਲ ਕਰਦੇ ਸੀ, ਲੋਕ ਖੜ੍ਹੇ ਹੋ ਜਾਂਦੇ ਸੀ ਵੀ ਮੇਰੇ ਭਤੀਜੇ ਨੂੰ ਮਿਲੀ, ਮੇਰੀ ਭਤੀਜੀ ਨੂੰ ਮਿਲੀ, ਕੋਈ ਕਹਿੰਦਾ ਮੇਰੇ ਬੇਟੇ ਨੂੰ ਮਿਲੀ। ਕਈ ਥਾਵਾਂ ਤੇ ਇੱਕ ਥਾਂ ਆਇਆ 8 ਨੌਕਰੀਆਂ, ਮੈਨੂੰ ਯਾਦ ਹੈ, ਇੱਕ ਕਹਿੰਦਾ ਸਾਡੇ ਵੀਡੀਓ 'ਚ ਵੀ ਕੈਦ ਹੈ, ਕੋਈ ਕਹਿੰਦਾ ਮੈਨੂੰ 4 ਮਿਲੀਆਂ ਸੀ, ਕੋਈ ਲੇਡੀ ਸੀਗੀ। ਤੋ ਇਹ ਜਿੱਥੇ ਸਾਡੇ ਵੀ ਕਈ ਥਾਵਾਂ ਤੇ ਐਮਐਲਏ ਨੂੰ ਲੈ ਕੇ ਲੋਕਾਂ 'ਚ ਰੋਸ ਸੀ, ਹੁੰਦਾ ਵੀ ਹੈ, ਸੁਭਾਵਿਕ ਹੈ। ਤੇ ਲੇਕਿਨ ਅਸੀਂ ਜਦੋਂ ਉਹਨਾਂ ਨੂੰ ਸਮਝਾਇਆ ਤੇ ਕਾਫੀ ਹੱਦ ਤੱਕ ਲੋਕ ਕਨਵਿੰਸ ਵੀ ਸੀਗੇ।
ਪੰਜਾਬ 'ਚ ਬਾਕੀ ਥਾਵਾਂ ਤੇ ਕਿਉਂ ਇਹ ਕਮੀ ਰਹੀ ਆ, ਇਹਦੇ ਤੇ ਜ਼ਰੂਰ ਪਾਰਟੀ ਲੀਡਰਸ਼ਿਪ ਵਿਚਾਰ।
ਤੁਹਾਡੇ ਚਾਰ ਮੰਤਰੀ ਹਾਰ ਚੁੱਕੇ, ਚਾਰ ਮੰਤਰੀ ਜਿਹੜੇ ਨੇ ਉਹ ਆਪਣੀ ਸੀਟ ਨਹੀਂ ਕੱਢ ਸਕੇ। ਸਿਰਫ ਇੱਕ ਮੀਤ ਹੇਅਰ ਹੀ ਨੇ ਜਿਨੇ ਆਮ ਆਦਮੀ ਪਾਰਟੀ ਦੀ ਰਾਜਧਾਨੀ ਹਾਲਾਂਕਿ ਬਚਾਉਣ ਦੇ ਵਿੱਚ ਉਹ ਸਫਲ ਰਹੇ। ਇੱਕ ਉੱਥੇ ਵੀ ਫਸਵਾਂ ਪਹਿਲਾਂ ਮੁਕਾਬਲਾ ਮੰਨਿਆ ਜਾਂਦਾ ਸੀ, ਪਰ ਵੱਡੀ ਲੀਡ ਹਾਸਲ ਕੀਤੀ, 1,73,000 ਦੀ ਲੀਡ ਜਿਹੜੀ ਆ ਉਹਨਾਂ ਨੂੰ ਪ੍ਰਾਪਤ ਹੋਈ ਹੈ। ਔਰ ਇੱਕ ਹੁਸ਼ਿਆਰਪੁਰ ਤੋਂ ਚੱਬੇਵਾਲ, ਉਹ ਵੀ ਜਿਹੜੇ ਦੂਸਰੀ ਪਾਰਟੀ ਤੋਂ ਆਏ ਸੀ। ਬਾਕੀ ਸਾਰੀਆਂ ਸੀਟਾਂ ਦੇ ਉੱਤੇ ਤੁਹਾਨੂੰ ਜਿਹੜੀ ਆ ਨਿਰਾਸ਼ਾ ਹੀ ਹੱਥ।
ਹਾਂ, ਇਹ ਮੈਂ ਤਾਂ ਕਹਿ ਰਿਹਾ, ਇਹ ਡੈਫੀਨਿਟਲੀ ਵਿਚਾਰ ਕਰਨ ਦਾ ਵਿਸ਼ਾ ਹੈ ਔਰ ਪਾਰਟੀ ਕਰੂਗੀ ਵੀ, ਉਚਿਤ ਸਮੇਂ ਤੇ ਇਸ ਤੇ ਪੂਰੀ ਚਰਚਾ ਕਰੂਗੀ ਕਿਉਂ ਇਹ ਹੋਇਆ, ਕਿਉਂਕਿ ਸਰਕਾਰ ਨੇ ਤੇ ਬਹੁਤ ਬਿਹਤਰ ਕੰਮ ਕੀਤਾ ਹੈ 2 ਸਾਲ 2.5 ਸਾਲਾਂ 'ਚ ਮਾਨ ਸਾਹਿਬ ਦੇ। ਦੇਖੋ, ਚਾਹੇ ਤੁਸੀਂ ਅਬੋਹਰ ਹੋ, ਚਾਹੇ ਮੋਹਾਲੀ ਹੋਵੇ, ਚਾਹੇ ਤੁਸੀਂ ਪਾਤੜਾਂ ਹੋ, ਚਾਹੇ ਤੁਸੀਂ ਖਡੂਰ ਸਾਹਿਬ ਹੋ, ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ, ਲੁਧਿਆਣਾ, ਜਲੰਧਰ, ਪਟਿਆਲੇ, ਤੁਸੀਂ ਭਗਵੰਤ ਮਾਨ ਜੀ ਨੂੰ ਲੈ ਕੇ ਲੋਕ ਜਿਹੜੇ ਆ ਉਹ ਬਹੁਤ ਪੋਜ਼ਿਟਿਵ ਹੈ। ਲੋਕਾਂ ਦੀ ਭਰੋਸੇਯੋਗਤਾ ਭਗਵੰਤ ਮਾਨ ਜੀ 'ਚ ਵਧੀ ਹੈ, ਘਟੀ ਨਹੀਂ ਹੈ।
ਕਾਂਗਰਸ ਬੜੀ ਕੌਨਫੀਡੈਂਟ ਹੁਣ ਹੋ ਜੂਗੀ। ਕਾਂਗਰਸ ਕਹਿ ਰਹੀ ਹੈ ਕਿ ਅਸੀਂ 27 ਦੇ ਵਾਸਤੇ ਬਿਹਤਰ ਪਰਫਾਰਮੈਂਸ ਦਵਾਂਗੇ। ਕਹਿੰਦੇ ਜਿਹੋ ਜਿਹੀ ਪਰਫਾਰਮੈਂਸ ਇੱਥੇ ਦਿੱਤੀ ਹੈ 7 ਸੀਟਾਂ ਦੀ, ਉਹੀ ਪਰਫਾਰਮੈਂਸ ਕਹਿੰਦੇ ਹੁਣ 2027 ਦੇ ਵਿੱਚ ਨਜ਼ਰ ਆਊਗੀ ਔਰ ਕਹਿੰਦੇ ਸੁਪੜਾ ਸਾਫ਼ ਕਰਾਂਗੇ ਅਸੀਂ ਆਮ ਆਦਮੀ।
ਇਹ ਤਾਂ ਲੋਕ ਤੈਅ ਕਰਨਗੇ ਨਾ ਜੀ, ਕਾਂਗਰਸ ਦੇ ਕਹਿਣ ਨਾਲ ਕੀ ਹੋ ਜਾਂਦਾ ਐ? ਤਾਂ ਮੋਦੀ ਜੀ ਵੀ ਕਹਿੰਦੇ 400 ਪਾਰ, ਫਿਰ ਰਹਿ ਗਏ ਨਾ 240 ਤੋਂ ਥੱਲੇ।
ਉਹੀ ਫਿਰ ਤੁਹਾਡੇ ਤੇ ਵੀ ਲਾਗੂ ਹੁੰਦਾ, 13-0 ਤੇ ਤੁਸੀਂ 3 ਤੇ ਰਹਿ ਗਏ।
ਨਹੀਂ, ਮੈਂ ਤਾਂ ਗਗਨ ਜੀ ਆਲਰੇਡੀ ਇਹ ਗੱਲ ਤੁਹਾਡੇ ਕੋਲ ਮੰਨੀ ਹੈ ਵੀ ਇਹ ਨਿਰਾਸ਼ਾਜਨਕ ਰਿਜ਼ਲਟ ਹੈ ਔਰ ਇਹਦੇ ਤੇ ਡਿਟੇਲ 'ਚ ਚਰਚਾ ਪਾਰਟੀ ਦੀ ਸਮੀਖਿਆ ਕਰੂਗੀ, ਫੀਡਬੈਕ ਲਊਗੀ ਸੰਗਠਨ ਨਾਲ, ਐਮਐਲਏ ਸਾਹਿਬਾਨਾਂ ਨਾਲ। ਸੋ ਉਸ ਤੋਂ ਬਾਅਦ ਹੀ ਇਹਦੇ ਤੇ ਕੋਈ ਕਨਕਲੂਜਨ ਜਿਹੜਾ ਹੈ ਕੱਢਿਆ ਜਾ ਸਕਦਾ।
ਤੁਸੀਂ ਬੀਜੇਪੀ ਦੀ ਪਰਫਾਰਮੈਂਸ ਨੂੰ ਕਿਵੇਂ ਵੇਖ ਰਹੇ ਹੋ? ਹਾਲਾਂਕਿ ਪੰਜਾਬ ਦੇ ਵਿੱਚ ਇਕੱਲੇ ਤੌਰ ਦੇ ਉੱਤੇ ਇਹ ਪਹਿਲੀ ਵਾਰ ਉਹ ਲੋਕ ਸਭਾ ਚੋਣਾਂ ਲੜੇ, ਪਰ ਅਕਾਲੀ ਦਲ ਤੋਂ ਨਾਲ ਜ਼ਿਆਦਾ ਵੋਟ ਸ਼ੇਅਰ ਜਿਹੜਾ ਹੈ ਉਹ ਬੀਜੇਪੀ ਦਾ ਵੱਧਦਾ ਹੋਇਆ ਨਜ਼ਰ ਆਇਆ। 18% ਦੇ ਉੱਤੇ ਬੀਜੇਪੀ ਇਸ ਵੇਲੇ ਸਟੈਂਡ ਕਰ ਰਹੀ ਹੈ, ਅਕਾਲੀ ਦਲ 12-13% ਵੋਟ ਸ਼ੇਅਰ ਦੇ ਉੱਤੇ ਰਹਿ ਗਿਆ ਹੈ, 13% ਦੇ ਉੱਤੇ ਜਾਂ 14% ਦੇ ਉੱਤੇ ਰਹਿ ਚੁੱਕਿਆ ਹੈ। ਬੀਜੇਪੀ ਨੂੰ ਮੰਨਦੇ ਹੋ ਤੁਸੀਂ ਅਗਲਾ ਆਪਣਾ ਕੰਪੀਟੀਟਰ 2027 ਦੇ?
ਦੇਖੋ, ਬੀਜੇਪੀ ਨੋ ਡਾਊਟ ਵੋਟਾਂ ਤਾਂ ਲੈ ਗਈ ਹੈ, ਪਰ ਨਫ਼ਰਤ ਦੀ ਰਾਜਨੀਤੀ ਦੇ ਪੰਜਾਬ 'ਚ ਵੀ ਜਿਹੜੇ ਉੱਗ ਨਹੀਂ ਸਕਦੇ। ਇਹ ਠੀਕ ਹੈ, ਇਸ ਵਾਰ ਸਿਚੁਏਸ਼ਨ ਐਵੇਂ ਦੀ ਬਣ ਗਈ ਹੋਊਗੀ, ਵੋਟਾਂ ਵਾਟਾਂ ਲੈ ਗਏ ਆ, ਉਹ ਇੱਧਰੋਂ ਉੱਧਰੋਂ ਲਿਆ ਕੇ ਕੈਂਡੀਡੇਟ, ਵੱਡੇ ਹਾਈ ਪ੍ਰੋਫਾਈਲ ਕੈਂਡੀਡੇਟ ਲਿਆਏ, ਆਪਣਾ ਤਾਂ ਕੋਈ ਬੰਦਾ ਉਹਨਾਂ ਦਾ ਹੈ ਨਹੀਂ ਸੀ ਕੈਡਰ ਚੋਂ। ਸੋ ਪਰ ਨਹੀਂ, ਬੀਜੇਪੀ ਪੰਜਾਬ 'ਚ ਪੈਰ ਨਹੀਂ ਲੱਗਣੀ।
ਕਿਉਂਕਿ ਉਹ ਕਹਿੰਦੇ ਕਿ 22 ਦੇ ਵਿੱਚ ਅਸੀਂ ਬੀਜ ਲਾਇਆ, ਕਹਿੰਦੇ 24 ਦੇ ਵਿੱਚ ਇਹ ਪੌਦਾ ਬਣ ਰਿਹਾ ਔਰ 27 ਦੇ ਵਿੱਚ ਕਹਿੰਦੇ ਰੁੱਖ ਬਣੂਗਾ, ਦਰਖਤ ਬਣੂਗਾ, 27 ਦੇ ਵਿੱਚ ਚੜ੍ਹ ਕੇ ਆਵਾਂਗੇ।
70 77 'ਚ ਵੀ ਇਹਨਾਂ ਨੂੰ ਬੜੀਆਂ ਸੀਟਾਂ ਹੁੰਦੀਆਂ ਰਹੀਆਂ, ਫਿਰ ਦਰਖਤ ਨਾ ਬਣ ਗਿਆ। ਇਹ ਕਿਹੜਾ ਆਜ਼ਾਦ ਭਾਰਤ 'ਚ ਸ਼ੁਰੂ ਤੋਂ ਹੀ ਲੜ ਰਿਹਾ, ਜਨਸੰਘ ਲੜ ਰਿਹਾ, ਬੀਜੇਪੀ ਲੜ ਰਹੀ ਉਦੋਂ। ਗੱਲ ਇਹ ਨਹੀਂ ਹੈ, ਏਜੰਡਾ ਜਿਹੜਾ ਉਹਨਾਂ ਦਾ ਆ ਉਹ ਪੰਜਾਬ 'ਚ ਨਹੀਂ ਚੱਲ ਸਕਦਾ।
ਹੁਣ ਤੁਸੀਂ ਪਾਰਲੀਮੈਂਟ ਦੇ ਵਿੱਚ ਜਾਣਾ ਹੈ, ਸਰਕਾਰ ਕੀ ਲੱਗ ਰਿਹਾ ਇਸ ਵੇਲੇ? ਤੁਸੀਂ ਲਗਾਤਾਰ ਖਬਰਾਂ ਮੋਨੀਟਰ ਕਰ ਰਹੇ ਹੋਵੋਗੇ, ਐਨਡੀਏ ਲੱਗਦਾ ਸਰਕਾਰ ਬਣਾ ਜੂਗੀ? ਕਿਉਂਕਿ ਇੱਕ ਪਾਸੇ ਤੇਜਸਵੀ ਯਾਦਵ ਤੇ ਨਿਤਿਸ਼ ਕੁਮਾਰ ਹੋਣੀ ਇਕੱਠੇ ਇੱਕੋ ਫਲਾਈਟ ਦੇ ਵਿੱਚ ਚੜ੍ਹੇ ਨੇ, ਅਗਲੀ ਪਿਛਲੀ ਸੀਟਾਂ ਦੇ ਉੱਤੇ ਬੈਠੇ ਹੋਏ ਨਜ਼ਰ ਆ ਰਹੇ ਨੇ।
ਮੋਦੀ ਹੋਣੀ ਕਹਿ ਰਹੇ ਨੇ ਕਿ ਅੱਜ ਅਸੀਂ ਸਰਕਾਰ ਬਣਾਉਣ ਦੇ ਵਾਸਤੇ ਰਾਸ਼ਟਰਪਤੀ ਨੂੰ ਮਿਲਾਂਗੇ, ਪ੍ਰਸਤਾਵ ਜਿਹੜਾ ਹੈ ਦਿੱਤਾ ਜਾਊਗਾ। ਕੀ ਲੱਗਦਾ ਹੈ, ਅਖੀਰਲੇ ਮਿੰਟਾਂ 'ਚ ਕੁਝ ਕੈਲਕੂਲੇਸ਼ਨ ਵਿਗੜਦੀ ਨਜ਼ਰ ਆਊ?
ਦੇਖੋ, ਇਲੀਗਲੀ ਔਰ ਅਨਕਨਸਟੀਟਿਊਸ਼ਨਲੀ ਤੇ ਮੋਦੀ ਜੀ ਹੁਣੇ ਜੋ ਮਰਜ਼ੀ ਕਰ ਲੈਣ, ਕਿਉਂਕਿ ਸੰਸਥਾਵਾਂ ਤੇ ਉਹਨਾਂ ਦਾ ਪੂਰਾ ਕੰਟਰੋਲ ਹੈ, ਇੰਟਰਫੇਰੈਂਸ ਹੈ, ਦਬਾਅ ਹੈ। ਲੇਕਿਨ ਜਿਹੜਾ ਲੋਕਾਂ ਦਾ ਮੈਂਡੇਟ ਹੈ, ਫਤਵਾ ਜਿਹੜਾ ਪਬਲਿਕ ਦਾ, ਜਨਤਾ ਦਾ, ਉਹ ਤੇ ਮੋਦੀ ਜੀ ਦੇ ਖਿਲਾਫ ਆਇਆ, ਪ੍ਰਧਾਨ ਮੰਤਰੀ ਜੀ ਦੇ ਬਿਲਕੁਲ ਖਿਲਾਫ ਆਇਆ। ਮੋਦੀ ਜੀ ਨੂੰ ਰਿਜੈਕਟ ਕੀਤਾ ਲੋਕਾਂ ਨੇ। ਸਰ, ਸਾਨੂੰ ਉਮੀਦ ਹੈ ਜਿਹੜੇ ਲੋਕ ਦੇਸ਼ ਦੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਪਿਆਰ ਕਰਦੇ ਆ, ਲੋਕਤੰਤਰ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ, ਸੰਸਥਾਵਾਂ ਦੀ ਆਟੋਨਮੀ ਨੂੰ ਮਜ਼ਬੂਤ ਰੱਖਣਾ ਚਾਹੁੰਦੇ ਆ, ਉਹ ਸਾਰੇ ਲੋਕ ਚਾਹੇ ਇੰਡੀਆ ਬਲਾਕ ਦਾ ਹਿੱਸਾ ਨਹੀਂ ਵੀ ਆ, ਉਹ ਇਸ ਮੌਕੇ ਤੇ ਜ਼ਰੂਰ ਇੰਡੀਆ ਬਲਾਕ ਦਾ ਹਿੱਸਾ ਬਣਨਗੇ ਔਰ ਦੇਸ਼ 'ਚ ਜਿਹੜੀ ਸਰਕਾਰ ਇੰਡੀਆ ਬਲਾਕ ਦੀ ਬਣੂ।
ਕੰਗ ਸਾਹਿਬ, ਸ਼ੁਰੂਆਤ ਤੁਸੀਂ ਆਪਣੀ ਸਿਆਸੀ ਸਫ਼ਰ ਦੀ ਸਟੂਡੈਂਟ ਪੋਲਿਟਿਕਸ ਤੋਂ ਕਰਦੇ ਹੋ। ਲੱਗਦਾ ਉਹ ਸਟੂਡੈਂਟ ਪੋਲਿਟਿਕਸ ਨੇ ਇੱਕ ਐਜ ਵੀ ਦਿੱਤੀ ਹੈ, ਕਿਉਂਕਿ ਬੰਦਾ ਕਹਿੰਦੇ ਕਿ ਹੰਢਿਆ ਹੁੰਦਾ ਪੂਰਾ ਸਟੂਡੈਂਟ ਪੋਲਿਟਿਕਸ ਦੇ ਵਿੱਚ, ਫਿਰ ਭਾਵੇਂ ਪ੍ਰੋਟੈਸਟ ਕਰਨ ਨੂੰ ਲੈ ਕੇ ਹੋਵੇ, ਕੋਈ ਮਰਜ਼ੀ ਉਹ ਐਕਟੀਵਿਟੀਜ਼ ਨੂੰ ਲੈ ਕੇ ਹੋਵੇ, ਉਸਨੇ ਇੱਕ ਐਜ ਤੁਹਾਨੂੰ ਆਪਣੀਆਂ ਇਹ MP ਦੀਆਂ ਚੋਣਾਂ ਦੇ ਵਿੱਚ ਦਿੱਤੀ ਹੈ?
ਡੈਫੀਨੇਟਲੀ, ਮੈਂ ਤੇ ਪਹਿਲੇ ਹੀ ਦਿਨ ਤੋਂ ਕਹਿੰਦਾ, ਉਹ ਸਾਡਾ ਟ੍ਰੇਨਿੰਗ ਪੀਰੀਅਡ ਸੀ ਔਰ ਵਿਦਿਆਰਥੀ ਰਾਜਨੀਤੀ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਹੈ। ਪੰਜਾਬ ਯੂਨੀਵਰਸਿਟੀ ਕਰਕੇ ਖਾਸ ਕਰ ਤੁਹਾਡੇ ਐਥਿਕਸ, ਤੁਹਾਡਾ ਕਮਿਊਨੀਕੇਸ਼ਨ, ਤੁਹਾਡੇ ਓਰੇਟਰੀ ਸਕਿੱਲਸ, ਤੁਹਾਡੀ ਗੱਲ ਕਰਨ ਦਾ ਤਰੀਕਾ, ਮੀਡੀਆ ਨਾਲ ਸੰਬੋਧਨ ਹੋਣ ਦਾ ਤਰੀਕਾ, ਉਹ ਟ੍ਰੇਨਿੰਗ ਇੱਕ ਪੀਰੀਅਡ ਹੈ। ਔਰ ਮੇਰੀ ਖੁਸ਼ਕਿਸਮਤੀ ਹੈ, ਪਰਮਾਤਮਾ ਦੀ, ਗੁਰੂ ਸਾਹਿਬ ਦੀ ਕਿਰਪਾ ਹੈ, ਮੈਨੂੰ ਮੌਕਾ ਮਿਲਿਆ, ਆਪਾਂ ਉੱਥੇ ਵੀ ਠੋਕ ਵਜਾ ਕੇ।
ਐਡਮਾਇਰ ਕਰਦੇ ਸੀ ਜਦੋਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਸੀ? ਕਿਉਂਕਿ ਉਦੋਂ ਤਾਂ ਸਿਰਫ ਪਾਰਲੀਮੈਂਟ ਦੀਆਂ ਸਪੀਚਾਂ ਹੀ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀਗੀਆਂ, ਵਿਧਾਨ ਸਭਾ ਦੀਆਂ ਬਹੁਤ ਘੱਟ ਪ੍ਰੋਸੀਡਿੰਗਸ ਨਜ਼ਰ ਆਉਂਦੀਆਂ ਹੁੰਦੀਆਂ ਸੀ। ਪਾਰਲੀਮੈਂਟ ਦੀਆਂ ਜਦੋਂ ਪ੍ਰੋਸੀਡਿੰਗਸ ਆਉਂਦੀਆਂ ਸੀਗੀਆਂ ਤਾਂ ਕਿਸੇ ਲੀਡਰ ਨੂੰ ਐਡਮਾਇਰ ਕਰਦੇ ਸੀ ਉਹਦੇ ਬੋਲਣ ਦੇ ਤਰੀਕੇ ਨੂੰ?
ਹਾਂ, ਮੈਂ ਇਸ ਪੰਜਾਬ ਦੇਸ਼ ਦੇ ਪ੍ਰੋਸਪੈਕਟਿਵ ਪ੍ਰਮੋਦ ਮਹਾਜਨ ਜੀ ਨੂੰ ਮੈਂ ਬੜਾ ਪਸੰਦ ਕਰਦਾ ਸੀ, ਉਹਨਾਂ ਦੇ ਬੋਲਣ ਦਾ ਤਰੀਕਾ, ਲਹਿਜਾ। ਪੰਜਾਬ 'ਚ ਦੇਖੋ ਇੱਕੋ ਹੀ ਲੀਡਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਿਹੜੇ ਸਾਡੇ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੂੰ ਮੈਂ ਹਮੇਸ਼ਾ, ਮਤਲਬ ਅਸੀਂ ਉਹਨਾਂ ਨੂੰ ਐਡਮਾਇਰ ਕੀਤਾ, ਉਹਨਾਂ ਤੋਂ ਪ੍ਰੇਰਣਾ ਲਈ ਹੈ ਔਰ ਉਹਨਾਂ ਨੂੰ ਅੱਜ ਵੀ ਅਸੀਂ ਬਹੁਤ ਮਤਲਬ ਉਹਨਾਂ ਨੂੰ ਮੰਨਦੇ ਹਾਂ ਔਰ ਬਹੁਤ ਕੁਝ ਉਹਨਾਂ ਦੀ ਜਿਹੜੀ ਰਾਜਨੀਤੀ ਤੋਂ ਸਿੱਖਣ ਨੂੰ ਮਿਲਦਾ ਹੈ।
ਜਦੋਂ ਹੁਣ ਪਾਰਲੀਮੈਂਟ 'ਚ ਜਾਓਗੇ, ਜਦੋਂ ਸਪੀਕਰ ਸਾਹਿਬ ਬੋਲਣਗੇ, ਸੰਬੋਧਨ ਕਰਨਗੇ ਕਿ ਅਨੰਦਪੁਰ ਸਾਹਿਬ ਤੋਂ Malvinder Kang ਆਪਣੀ ਗੱਲ ਰੱਖੋ, ਤਾਂ ਪਹਿਲੀ ਗੱਲ ਪਾਰਲੀਮੈਂਟ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਵਾਸਤੇ, ਵਾਸੀਆਂ ਵਾਸਤੇ Malvinder Kang ਉਹਨਾਂ ਦੀ ਕਿਹੜੀ?
ਦੇਖੋ, ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਅੱਜ ਤੋਂ 350 ਸਾਲ ਪਹਿਲਾਂ ਗੁਰੂ ਸਾਹਿਬ ਨੇ ਜਿਹੜੇ ਦਬੇ ਕੁਚਲੇ ਲੋਕ ਸੀ, ਗਰੀਬ ਗੁਰਬੇ ਸੀ, ਉਹਨਾਂ ਨੂੰ ਤਾਨਾਸ਼ਾਹ ਦੇ ਖਿਲਾਫ ਇਕਜੁੱਟ ਕਰਕੇ, ਲਾਮਬੰਦ ਕਰਕੇ ਲੜਨਾ ਸਿਖਾਇਆ ਸੀ, ਜੂਝਣਾ ਸਿਖਾਇਆ ਸੀ। ਅੱਜ ਵੀ ਜੇ ਦੇਸ਼ 'ਚ ਲੋੜ ਹੈ, ਸਾਡੀਆਂ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਹੈ ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਡੈਮੋਕ੍ਰੈਟਿਕ ਪ੍ਰੋਸੈਸ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਗੁਰੂ ਸਾਹਿਬ ਜਦੋਂ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਦੇ ਆ ਤਾਂ ਉਹ ਜਿਹੜਾ ਜਨਤਾ ਦਾ ਜਿਹੜਾ ਫੈਸਲਾ ਆ ਉਹਨੂੰ ਸਰਵੋਪਰੀ, ਸਭ ਤੋਂ ਉੱਪਰ ਰੱਖਦੇ ਆ, ਉਹਨਾਂ ਨੇ ਕਿਹਾ ਆ। ਤੇ ਮੈਨੂੰ ਲੱਗਦਾ ਵੀ ਉਸ ਸਿਧਾਂਤ ਤੋਂ ਪ੍ਰੇਰਣਾ ਲੈ ਕੇ ਅੱਜ ਦੇਸ਼ ਦੀ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਸੂਬਿਆਂ ਦੇ ਹੱਕਾਂ ਤੇ ਪਹਿਰਾ ਦੇਣ ਦੀ ਲੋੜ ਹੈ। ਇਹ ਤਮਾਮ ਮੁੱਦਿਆਂ ਤੇ ਠੋਕ ਵਜਾ ਕੇ ਆਪਾਂ ਗੱਲ ਕਰਾਂਗੇ ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਤਮਾਮ ਜਿਹੜੇ ਮਸਲੇ ਐਡਰੈਸ ਵੀ।
ਇਸ਼ੂਜ਼, ਕੋਈ ਪ੍ਰੋਜੈਕਟ ਤੁਸੀਂ ਹਾਈਲਾਈਟ ਕੀਤੇ ਹੋਣ, ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਹੋਣ, ਜਿਹੜੇ ਪਹਿਲ ਦੇ ਆਧਾਰ ਦੇ ਉੱਤੇ ਪਹਿਲੇ ਸਾਲ ਦੇ ਵਿੱਚ ਜਾਂ ਦੂਸਰੇ ਸਾਲ ਦੇ ਵਿੱਚ ਕਰਵਾਉਣ ਦੀ ਕੋਸ਼ਿਸ਼?
ਦੇਖੋ, ਇਸ਼ੂਜ਼ ਤੇ ਗਗਨ ਜੀ ਬਹੁਤ ਹੈ, ਪਰ ਮੈਂ ਜੋ ਵਿਚਰਿਆ 2-2.5 ਮਹੀਨੇ, ਵੈਸੇ ਤਾਂ 2 ਸਾਲ ਉੱਪਰ ਹੋ ਗਏ, ਜਦੋਂ ਹੁਣ ਤੁਸੀਂ ਇਲੈਕਸ਼ਨ ਮੋਡ 'ਚ ਜਾਂਦੇ ਹੋ ਲੋਕਾਂ ਕੋਲ, ਲੋਕ ਸਭ ਤੋਂ ਵੱਡਾ ਸਵਾਲ ਮੇਰੇ ਕੋਲ ਜਿਹੜਾ ਲੋਕਾਂ ਨੇ ਕੀਤਾ ਹੈ ਕਿ ਬੇਟਾ ਵੋਟ ਤੇ ਪਾ ਦਾਂਗੇ, ਮੁੜ ਕੇ ਇਹ ਨਾ ਹੋਵੇ MP ਜਿਸ ਤਰ੍ਹਾਂ ਕਾਂਗਰਸ ਤੇ ਅਕਾਲੀਆਂ ਨੇ ਕੀਤਾ, ਮੁੜ ਕੇ ਨਹੀਂ ਆਏ।
ਐਕਸੈਸਿਬਿਲਟੀ।
Credibility of political leader ਦੀ ਬਹਾਲ ਕਰਨਾ, ਇਹ ਆਪਣੇ ਏਰੀਏ 'ਚ ਮੈਂ ਜ਼ਰੂਰ ਕਰੂੰਗਾ। ਜਿਸ ਤਰ੍ਹਾਂ ਭਗਵੰਤ ਮਾਨ ਜੀ ਦੀ ਕ੍ਰੈਡੀਬਿਲਟੀ ਇਸ ਟਾਈਮ ਪੰਜਾਬ 'ਚ ਹੈ, ਲੋਕ ਮੰਨਦੇ ਆ, ਉਹ ਬਹਾਲ ਕਰਨਾ ਮੇਰੇ ਲਈ ਸਭ ਤੋਂ ਜ਼ਰੂਰੀ ਆ। ਬਾਕੀ ਕੰਮ ਤੇ ਬਹੁਤ ਸਾਰੇ ਆ, ਸਪੋਰਟਸ ਨੂੰ ਲੈ ਕੇ ਕੰਮ ਕਰਨੇ ਆ, ਟੂਰਿਜ਼ਮ ਜਿਹੜਾ ਰਿਲੀਜੀਅਸ ਟੂਰਿਜ਼ਮ, ਉਹਨੂੰ ਵਰਲਡ ਮੈਪ ਤੇ ਲੈ ਕੇ ਕਿਸ ਤਰ੍ਹਾਂ ਆਉਣਾ ਹੈ, ਇਨਫਰਾਸਟ੍ਰਕਚਰ, ਮੈਡੀਕਲ ਐਜੂਕੇਸ਼ਨ ਦਾ ਕੰਮ ਹੈ, ਫੂਡ ਪ੍ਰੋਸੈਸਿੰਗ ਦੀ ਲੋੜ ਹੈ, ਡਾਈਵਰਸਿਫਿਕੇਸ਼ਨ ਤਾਂ ਬਹੁਤ ਹੈ ਇਸ ਏਰੀਏ 'ਚ। ਤੇ ਇਸ ਤਮਾਮ ਹੈ, ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੀ 4 ਲੇਨ ਦਾ ਇਸ਼ੂ ਹੈ, ਖੁਰਾਲਗੜ੍ਹ ਸਾਹਿਬ, ਕੇਸਗੜ੍ਹ ਸਾਹਿਬ, ਮਾਤਾ ਨੈਣਾ ਦੇਵੀ, ਤਮਾਮ ਜਿਹੜੇ ਸਾਡੇ ਧਾਰਮਿਕ, ਚਮਕੌਰ ਸਾਹਿਬ ਦੀ ਧਰਤੀ, ਉਹਨਾਂ ਨੂੰ ਵਰਲਡ ਮੈਪ ਤੇ ਕਿਸ ਤਰੀਕੇ ਨਾਲ ਲੈ ਕੇ ਆਉਣਾ ਹੈ, ਉਹਦੇ ਲਈ ਕੰਮ ਕਰਾਂਗੇ। ਸੈਂਟਰ ਸਰਕਾਰ ਤੋਂ ਤਮਾਮ ਜਿਹੜੀਆਂ ਏਡ ਹੈ, ਜਿਹੜੀਆਂ ਗ੍ਰਾਂਟਸ ਹੈ, ਉਹ ਲੈ ਕੇ ਆਵਾਂਗੇ ਆਪਣੇ ਏਰੀਏ।
ਅੱਛਾ, ਮੇਰਾ ਅਖੀਰਲਾ ਸਵਾਲ ਰਹੂਗਾ, ਪੰਥਕ ਇਸ਼ੂਜ਼ ਨੂੰ ਤੁਸੀਂ ਬਹੁਤ ਕਰੀਬੀਓਂ ਸਮਝਦੇ ਵੀ ਹੋ, ਪੜ੍ਹਦੇ ਵੀ ਹੋ, ਜਾਣਦੇ ਵੀ ਹੋ। ਜਿਹੜੀਆਂ ਦੋ ਇੰਡੀਪੈਂਡੈਂਟ ਸੀਟਾਂ ਇਸ ਵੇਲੇ ਪੰਜਾਬ ਦੇ ਵਿੱਚ ਆਈਆਂ ਨੇ, ਫਿਰ ਉਹ ਭਾਵੇਂ ਖਡੂਰ ਸਾਹਿਬ ਦੀ ਹੋਵੇ ਜਾਂ ਫਰੀਦਕੋਟ ਵਾਲੀ ਹੋਵੇ, ਕੀ ਦੇਖਦੇ ਹੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਇੱਕ ਪੰਥਕ ਪੋਲਿਟਿਕਸ ਵੀ ਰਿਵਾਈਵਲ ਤੁਹਾਨੂੰ ਲੱਗਦਾ ਉਸ ਦਾ ਹੁੰਦਾ ਹੋਇਆ ਨਜ਼ਰ ਆ ਰਿਹਾ?
ਦੇਖੋ, ਪੰਥ ਨੂੰ ਤੇ ਪੰਜਾਬ ਚੋਂ ਰੂਲ ਆਊਟ ਕਰ ਹੀ ਨਹੀਂ ਸਕਦੇ ਤੁਸੀਂ। ਪੰਜਾਬ ਪੰਥ, ਪੰਥ ਔਰ ਪੰਜਾਬ ਇੱਕ ਦੂਜੇ ਦੇ ਪੂਰਕ ਹੈ। ਕੋਈ ਇੱਕ ਤੇ ਇਹ ਜਿਹੜੀ ਜਿਹਨੂੰ ਕਿਸੇ ਨੂੰ ਗਲਤਫਹਿਮੀ ਹੈ ਵੀ ਇਹ ਪੰਥ ਤੋਂ ਬਿਨਾਂ ਪੰਜਾਬ ਦੀ ਕੋਈ ਹੋਂਦ ਨਹੀਂ ਤੇ ਪੰਜਾਬ ਤੋਂ ਬਿਨਾਂ ਪੰਥ ਦੀ ਵੀ ਕੋਈ ਹੋਂਦ ਨਹੀਂ, ਤੇ ਪੰਜਾਬ ਨਾ ਵੜ ਰਿਹਾ ਤੇ ਪੰਥ ਵੀ ਖਤਰੇ 'ਚ ਆ ਜਾਊਗਾ। ਜਿੱਥੋਂ ਤੱਕ ਇਹ ਸੀਟਾਂ ਜਿੱਤਣ ਦੀ ਗੱਲ ਹੈ, ਇਹ ਦੇਖੋ ਲੋਕਾਂ ਦਾ ਫਤਵਾ ਹੈ। ਡੈਮੋਕ੍ਰੇਸੀ 'ਚ ਪਬਲਿਕ, ਜਨਤਾ ਜਨਾਰਦਨ ਹੈ, ਜਨਤਾ ਨੇ ਜੋ ਫਤਵਾ ਦਿੱਤਾ ਉਹ ਸਿਰ ਮੱਥੇ ਹੈ।
ਤੁਹਾਡੇ ਹੁਣ ਸਾਥੀ ਹੋਣਗੇ ਉਹ ਬਕਾਇਦਾ ਨਾਲ ਤੁਹਾਡੀਆਂ ਸੀਟਾਂ ਦੇ ਉੱਤੇ ਬਹਿੰਦੇ ਹੋਏ ਨਜ਼ਰ ਆਉਣਗੇ?
ਬਤੌਰ ਮੈਂਬਰ ਪਾਰਲੀਮੈਂਟ ਲੋਕਾਂ ਨੇ ਉਹਨਾਂ ਨੂੰ ਬਣਾਇਆ ਹੈ, ਇਹ ਉਹਨਾਂ ਦੀ ਭੂਮਿਕਾ ਹੈ। ਸਾਥੀ ਨਹੀਂ ਇਹਨੂੰ ਤੁਸੀਂ ਡਿਫਾਈਨ ਕਰ ਸਕਦੇ। ਅਸੀਂ ਇੱਕ ਪੋਲੀਟੀਕਲ
ਪੰਜਾਬ ਤੋਂ ਤਾਂ ਕਲੈਕਟਿਵ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਸਾਰੇ ਹੀ ਕਰੋਗੇ ਨਾ?
ਪੰਜਾਬ ਦੀ ਗੱਲ ਡੈਫੀਨਿਟਲੀ ਕਰਾਂਗੇ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਕਰਾਂਗੇ, ਤੋੜਨ ਦੀ ਗੱਲ ਨਹੀਂ ਅਸੀਂ ਕਰਾਂਗੇ। ਪੰਜਾਬ ਨੂੰ ਹੋਰ ਮਜ਼ਬੂਤ ਕਰਨ ਦੀ, ਆਰਥਿਕ ਤੌਰ ਤੇ ਪੰਜਾਬ ਨੂੰ ਬਿਹਤਰ ਬਣਾਉਣਾ ਆ, ਪੰਜਾਬ ਦੀ ਜਿਹੜੀ ਕਿਸਾਨੀ ਜਵਾਨੀ ਨੂੰ ਬਚਾਉਣਾ ਕਿੱਦਾਂ ਹੈ, ਇਨਵੈਸਟਮੈਂਟ ਕਿਸ ਤਰ੍ਹਾਂ ਲੈ ਕੇ ਆਉਣੀ ਹੈ, ਤਮਾਮ ਮੁੱਦਿਆਂ ਤੇ ਕਰਾਂਗੇ ਗੱਲ।
ਬਹੁਤ ਬਹੁਤ ਧੰਨਵਾਦ Malvinder Kang ਸਾਹਿਬ। ਤਾਂ ਅਨੰਦਪੁਰ ਸਾਹਿਬ ਦੇ ਨਵੇਂ MP Malvinder Singh Kang ਹੋਣੀ ਹੁਣ ਜਦੋਂ ਪਾਰਲੀਮੈਂਟ ਦੇ ਵਿੱਚ ਪਹੁੰਚਣਗੇ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਸ਼੍ਰੀ ਅਨੰਦਪੁਰ ਸਾਹਿਬ ਦੇ ਮੁੱਦਿਆਂ ਦੀ ਗੱਲ ਕਰਨਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab TV.